ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਵਿਧਾਨ ਸਭਾ ਹਲਕਾ ਨਾਭਾ, ਥਾਣਾ ਭਾਦਸੋਂ ਪੈਂਦਾ ਇਹ ਪਿੰਡ ਮੱਲੇਵਾਲ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਇੱਕ ਪਿਓ ਵੱਲੋਂ ਆਪਣੇ ਪੁੱਤ ਦਾ ਕਹੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਉਸ ਪਿੰਡ ਦੇ ਵਿੱਚ ਮੌਜੂਦ ਹਾਂ। ਸ਼ਰਾਬ ਨੇ ਇੱਕ ਘਰ ਆ ਜਿਹੜਾ ਉਜਾੜ ਕੇ ਰੱਖ ਦਿੱਤਾ। ਪਰਿਵਾਰ ਦੇ ਦੱਸਣ ਮੁਤਾਬਕ ਸਾਰਾ ਕੰਮ ਆ ਜਿਹੜਾ ਸ਼ਰਾਬ ਦੇ ਕਰਕੇ ਹੋਇਆ। ਥੋੜ੍ਹਾ ਜਿਹਾ ਝਗੜਾ ਹੁੰਦਾ ਏ, ਛੋਟੀ ਜਿਹੀ ਲੜਾਈ ਹੁੰਦੀ ਆ, ਉਸ ਤੋਂ ਬਾਅਦ ਇਹ ਘਟਨਾ ਹੈ ਜਿਹੜੀ ਇੱਥੇ ਤੱਕ ਪਹੁੰਚ ਜਾਂਦੀ ਆ। ਸਾਹਮਣੇ ਤੁਸੀਂ ਪਰਿਵਾਰ ਆ, ਗਰੀਬ ਪਰਿਵਾਰ ਜਿਸ ਦਾ ਘਰ ਦੇਖ ਰਹੇ ਹੋ, ਉਹਨਾਂ ਨਾਲ ਗੱਲ ਕਰਾਉਂਦੇ ਆ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ ਤੇ ਕਿਉਂ ਸਹਿਣ ਸ਼ਕਤੀ ਸਾਡੀ ਖਤਮ ਹੋ ਗਈ, ਕਿਉਂ ਜਿਹੜਾ ਪਿਓ ਇੱਕ ਪੁੱਤ ਦੇ ਲਈ ਦਿਨ ਰਾਤ ਸੁੱਖਾਂ ਸੁੱਖਦਾ ਏ, ਉਹਨੂੰ ਪੜ੍ਹਾਉਣ ਦੇ ਲਈ, ਉਹਦੇ ਚੰਗੇ ਭਵਿੱਖ ਦੇ ਲਈ ਮਿਹਨਤ ਕਰਦਾ ਏ, ਉਹਨੂੰ ਸਕੂਲ ਭੇਜਦਾ ਏ, ਉਸ ਨੂੰ ਇੱਥੋਂ ਤੱਕ ਜਾਣਾ ਪੈ ਗਿਆ। ਕੀ ਸੀ ਸਾਰਾ ਕਾਰਨ? ਮਾਤਾ ਹੋ ਜੀ ਤੁਸੀਂ?
ਹਾਂਜੀ।
ਕੀ ਹੋਇਆ ਮਾਤਾ ਜੀ, ਕੀ ਕਾਰਨ ਹੋਇਆ ਇਹ ਜਿਹੜੀ ਭਾਣਾ ਵਾਪਰਿਆ ਏ?
ਇਹ ਮ- ਇਹ ਤਾਂ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ। ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, ਇੱਕ ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਠੀਕ ਹੈ ਜੀ। ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਇਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉਦਾਂ ਹੀ ਲੜੇ ਨੇ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ ਹਾਂ ਪ- ਹਾਂ ਪੈਂ ਹਾਂ ਪੈਂਤੀ ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ?
ਹਾਂ ਜੀ, ਵਿਆਹਿਆ ਵਿਆਹ, ਇੱਕ ਪੰਜ ਸਾਲ ਦੀ ਕੁੜੀ ਆ, ਦੋ ਸਾਲ ਦਾ ਮੁੰਡਾ।
ਘਰੇ ਉੱਜੜ ਗਿਆ ਮਾਤਾ ਇਹ ਤਾਂ।
ਹਾਂ ਜੀ, ਘਰੇ ਉੱਜੜ ਗਿਆ।
ਸ਼ਰਾਬ ਦੇ ਕਾਰਨ ਹੋਇਆ ਜੀ ਸਾਰਾ, ਸ਼ਰਾਬ ਨੇ ਉਜਾੜਿਆ ਜੀ?
ਹਾਂ ਜੀ, ਸ਼ਰਾਬ ਨੇ ਉਜਾੜਿਆ।
ਹੂੰ।
ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਸੀ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ। ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ, ਤੀ ਮਾਰਨ ਲੱਗਿਆ ਸੀ।
ਹੂੰ।
ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ। ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ।
ਹੂੰ। ਕੀ ਕਾਰਨ ਕੀ ਹੋਇਆ ਜੀ ਮੇਨ ਲੜਾਈ ਦਾ? ਕੋਈ ਗੱਲ ਪਿੱਛੇ ਖੈਬੜੇ ਨੇ, ਕੀ ਹੋਇਆ?
ਗੱਲ ਤਾਂ ਪਿੱਛੇ ਕੁਛ ਨਹੀਂ ਖੈਬੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ।
ਹਾਂਜੀ। ਹਾਂਜੀ।
ਮੇਰੇ ਮੁੰਡੇ ਨੇ ਕਹਿ ਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ, ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ।
ਹੂੰ, ਬਈ ਹੱਥ ਉੱਥ ਆ ਜਾਊਗਾ। ਹੂੰ।
ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ ਸਾਢੇ ਦਸ ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ।
ਹੂੰ।
ਕਿੰਨੇ ਬੱਚੇ ਨੇ ਜੀ ਤੁਹਾਡੇ?
ਮੇਰੇ ਜੀ?
ਹਾਂਜੀ।
ਮੇਰੇ ਜੀ ਦੋ ਕਾਕੇ ਨੇ, ਦੋ ਗੁੱਡੀਆਂ ਨੇ। ਛੋਟਾ ਵੀ ਵਿਆਹਿਆ ਪਿਆ, ਮੈਂ ਛੋਟੇ ਨਾਲ ਹਾਂ।
ਠੀਕ ਹੈ ਜੀ। ਫਿਰ ਸਵੇਰੇ ਗੱਲ ਨਹੀਂ ਕੀਤੀ ਜੀ ਬਈ ਇਹ ਕੀ ਕਰਤਾ ਸ਼ਰਾਬ ਦੇ ਨਸ਼ੇ, ਪੁੱਛਿਆ ਨਹੀਂ ਜੀ ਪਰਿਵਾਰ ਨੇ?
ਨਾ ਜੀ, ਇਹਨੂੰ ਕਿਸੇ ਨੇ ਨਹੀਂ ਪੁੱਛਿਆ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ।
ਹੂੰ।
ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ।
ਹਾਂ।
ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤੀਕਰ ਕਹਿੰਦੇ ਚੰਡੀਗੜ੍ਹ ਲੈ ਜਾਓ। ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਹਾਂ, ਉੱਥੇ ਹੀ ਰੱਖ ਲਿਆ।
ਹੂੰ।
ਫਿਰ ਕੱਲ੍ਹ ਤਿੰਨ ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ ਜੀ ਕਹੀ?
ਹਾਂ ਜੀ, ਸਿਰ 'ਚ ਮਾਰੀ ਤੇ ਸਿਰ ਜਾਂ ਕੱਕੜੀ ਕੱਕੜੀ ਅੰਨਾ ਪੁੱਠੀ ਮਾਰੀ ਆ ਜੀ, ਤਿੰਨ ਪੁੱਠੀਆਂ ਕਹੀਆਂ ਮਾਰੀਆਂ।
ਸਿੱਧੀ ਕਹੀ ਮਾਰੀ ਜੀ? ਤੀਨ ਮਾਰੇ।
ਹਾਂ ਜੀ, ਕਹੀ ਵੀ ਉੱਥੇ ਹੀ ਪਈ ਆ ਅੰਦਰ।
ਹੂੰ, ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ, ਐਨ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ੍ਹ ਨੂੰ ਕਿਸੇ ਦੇ ਹੋਰ ਵੀ ਮਾਰੂਗਾ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ ਬਜ਼ੁਰਗ ਦੀ?
ਉਹਦੀ ਹਾਂ ਸੱਤਰ ਪਝੱਤਰ ਸਾਲ ਦੀ ਆ, ਪਝੱਤਰ ਸਾਲ ਦੀ ਉਮਰ ਆ ਜੀ।
ਹੂੰ। ਇਹ ਉਮਰ ਚ ਆ ਕੇ ਜੀ ਕਿੱਡਾ ਵੱਡਾ ਹੁਣ।
ਕਿੱਡਾ ਬੜਾ ਕਰਿਆ, ਰੋਜ਼ ਜਿੰਨਾ ਕਮਾ ਲੈਂਦਾ ਦਾਰੂ ਪੀ ਲੈਂਦਾ।
ਹੂੰ। ਕੰਮ ਕਰਦਾ ਸੀ ਜੀ ਬਜ਼ੁਰਗ ਕੋਈ?
ਹਾਂ ਜੀ, ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਹਾਂ। ਹੂੰ। ਹੁਣ ਕਿੱਥੇ ਹੈ ਜੀ?
ਹੁਣ ਹੁਣ ਤਾਂ ਪਤਾ ਨਹੀਂ ਜੀ ਕਿੱਥੇ ਜਾਣੀ ਹੈ।
ਭੱਜ ਗਿਆ ਜੀ? ਭੱਜ ਗਿਆ ਇਹ?
ਹਾਂ, ਖਾਨੀ ਭੱਜ ਗਿਆ ਖਾਨੀ ਉਹਨੂੰ ਭਾਈ ਪੰਚਾਇਤ ਵਾਲੇ ਚੌਂਕੀ 'ਚ ਲੈ ਗਏ।
ਹਾਂ ਜੀ।
ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਉਰੇ ਬੈਠੇ ਤੇ।
ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ ਜੀ, ਕੀ ਹੋਇਆ ਜੀ ਇਹ ਕਾਰਨ?
ਵੈਸੇ ਤਾਂ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ, ਤੇ ਮਾੜਾ ਮੋਟਾ ਪੈਗ ਪੁੱਗ ਵੀ ਲਾ ਲਿਆ ਦੋਹਾਂ ਬਾਪ ਪੁੱਤ ਨੇ।
ਜੀ। ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ, ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। ਗਿਆਰਾਂ ਸਾਢੇ ਗਿਆਰਾਂ ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ ਕਰ।
ਅੱਛਾ, ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਤਕਰੀਬਨ ਤੀਹ ਕੁ ਸਾਲ ਦੀ।
ਤੀਹ ਸਾਲ ਦੀ ਉਮਰ ਸੀ। ਵਿਆਹਿਆ ਹੋਇਆ ਸੀ?
ਦੋ ਬੱਚੇ ਨੇ ਜੀ।
ਅੱਛਾ, ਬੱਚਿਆਂ ਦੀ ਉਮਰ ਕਿੰਨੀ ਕਾ?
ਬੇਟਾ ਬੇਟੀ ਹੈ ਜੀ ਮਤਲਬ ਚਾਰ ਪੰਜ ਕੁ ਸਾਲ ਦੀ, ਬੇਟਾ ਢਾਈ ਕੁ ਸਾਲ ਦਾ।
ਹਾਂ। ਅੱਛਾ, ਕੰਮ ਕਰਦਾ ਸੀ ਕੋਈ?
ਹਾਂ, ਜੰਗਲਾਤ ਮਹਿਕਮੇ 'ਚ ਲੱਗਿਆ ਜੀ, ਭਾਰਤ ਆਪਣੇ ਰੰਟੀ।
ਅੱਛਾ, ਠੀਕ ਆ। ਕਿਹੜੇ ਦਿਨ ਦੀ ਗੱਲ ਆ ਇਹ, ਕਦੋਂ ਹੋਇਆ?
ਇਹ ਬੁੱਧਵਾਰ ਦੀ ਹੈ ਜੀ ਸ਼ਾਮ ਦੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ?
ਹਾਂ ਜੀ, ਨਾਭੇ ਲੈ ਗਿਆ ਹਸਪੀਟਲ ਜੀ ਰਾਤ ਨੂੰ।
ਸਰਕਾਰੀ?
ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ।
ਹਾਂ।
ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ। ਚੰਡੀਗੜ੍ਹ ਤਾਂ ਫਿਰ
ਹੂੰ।
ਤੁਹਾਨੂੰ ਪਤਾ ਹੀ ਹੈ ਜੀ।
ਪਹਿ ਪਹਿਲਾਂ ਵੀ ਇਦਾਂ ਕੋਈ ਲੜਾਈ ਝਗੜਾ ਹੁੰਦਾ ਸੀ ਪਰਿਵਾਰ 'ਚ?
ਨਹੀਂ ਜੀ, ਕਦੇ ਐਡਾ ਕੋਈ ਉਹ ਨਹੀਂ ਹੋਇਆ। ਕੀ ਕਹਿਣਾ, ਮਾੜਾ ਮੋਟਾ ਤੁਹਾਨੂੰ ਪਤਾ ਹੀ ਗਰੀਬ ਬੰਦਾ ਦਾ ਚੱਲੀ ਜਾਂਦਾ।
ਹੂੰ, ਇਕੱਠੇ ਹੋ ਰਹਿੰਦੇ ਸੀ, ਇੱਕੋ ਘਰ ਸੀ?
ਇਕੱਠੇ ਹੀ ਰਹਿੰਦੇ ਸੀ ਇੱਕੋ ਘਰ 'ਚ ਜੀ।
ਹੂੰ। ਘਰ ਹੀ ਉੱਜੜ ਗਿਆ ਬਾਈ।
ਹਾਂ ਜੀ ਹਾਂ, ਚਲੀ ਉਹਦਾ ਹੁਣ ਕੁੜੀ ਦਾ ਔਖਾ ਜੀ, ਜਿਹਦੇ ਨਿਆਣੇ ਬੱਚੇ ਨੇ, ਕਿਹਦੇ ਸਿਰ ਤੇ ਟਾਈਮ ਕੱਢੂ ਵਿਚਾਰੀ, ਉਹਦਾ ਬਹੁਤ ਔਖਾ ਹੋ ਗਿਆ।
ਹਾਂ। ਹੂੰ। ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਤੇ, ਉਹ ਦੂਜਾ ਲੱਗ ਰਹਿੰਦਾ ਜੀ।
ਦੂਜਾ ਅਲੱਗ ਰਹਿੰਦਾ ਸੀ? ਇਹ ਛੋਟਾ ਸੀ?
ਇਹ ਵੱਡਾ ਜੀ, ਉਹ ਛੋਟਾ ਜੀ।
ਅੱਛਾ।
ਹਾਂਜੀ ਸਰ, ਮੱਲੇ ਵਾਲੇ ਜੋ ਕਤਲ ਹੋਇਆ ਜੀ, ਉਹਦੇ ਬਾਰੇ ਦੱਸਿਓ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀ ਜੀ ਆਈ ਲੈ ਕੇ ਜਾ ਰਹੇ ਸੀ ਉਹਨੂੰ, ਤਾਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਅਤੇ ਮ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ, ਕਿਸ ਤਰ੍ਹਾਂ ਕੀ ਕਾਰਨ ਹੋਇਆ ਜੀ ਇਹਦੀ?
ਇਹ ਕਾਰਨ ਕਿ ਇਹਦੇ ਮ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਫਾਦਰ ਵੱਲੋਂ ਕਹੀ ਦੇ ਦਾ ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਅਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪਣੀ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ। ਹਾਂਜੀ।